ਮੈਂ ਦੀਵੇ 'ਚ ਤੇਲ ਚਰਬੀ ਦਾ ਪਾ ਕੇ, ਜ਼ਿੰਦਗੀ ਦੇ ਸਾਰੇ ਗਮ ਭੁਲਾ ਕੇ, ਮੈਂ ਰੋਸ਼ਨ ਚਿਰਾਗਾਂ ਨੂੰ ਕਰਦਾ ਰਿਹਾ ਹਾਂ। ਮੈਂ ਬਲਦਾ ਰਿਹਾ ਹਾਂ, ਮੈਂ ਬਲਦਾ ਰਿਹਾ ਹਾਂ, ਮੈਂ ਬਲਦਾ ਰਿਹਾ ਹਾਂ, ਮੈਂ ਬਲਦਾ ਰਿਹਾ ਹਾਂ। ਮੈਂ ਰੁਕਿਆ ਕਦੋਂ ਸੀ, ਮੈਂ ਰੁਕਣਾ ਕਦੋਂ ਹੈ? ਮੈਂ ਝੁਕਿਆ ਕਦੋਂ ਸੀ, ਮੈਂ ਝੁਕਣਾ ਕਦੋਂ ਹੈ? ਮੈਂ ਰੁਕਿਆ ਕਦੋਂ ਸੀ, ਮੈਂ ਰੁਕਣਾ ਕਦੋਂ ਹੈ? ਮੈਂ ਝੁਕਿਆ ਕਦੋਂ ਸੀ, ਮੈਂ ਝੁਕਣਾ ਕਦੋਂ ਹੈ? ਥਕੇਵੇਂ ਦੇ ਕਰਕੇ ਮੱਠਾ ਸੀ ਹੋਇਆ, ਥਕੇਵੇਂ ਦੇ ਕਰਕੇ ਮੱਠਾ ਸੀ ਹੋਇਆ, ਥਕੇਵੇਂ ਦੇ ਕਰਕੇ ਮੱਠਾ ਸੀ ਹੋਇਆ, ਮੈਂ ਕਲਮਾਂ ਦੇ ਅੰਗ ਸੰਗ ਚੱਲਦਾ ਪਿਆ ਹਾਂ। ਮੈਂ ਬਲਦਾ ਪਿਆ ਹਾਂ, ਮੈਂ ਬਲਦਾ ਪਿਆ ਹਾਂ। ਮੰਜ਼ਿਲ ਦੀ ਦੂਰੀ, ਸਫ਼ਰ ਲੰਮੇਰਾ, ਮੇਰੇ ਚਾਰੇ ਪਾਸੇ ਘੁੱਪ ਹਨੇਰਾ। ਮੰਜ਼ਿਲ ਦੀ ਦੂਰੀ, ਸਫ਼ਰ ਲੰਮੇਰਾ, ਮੇਰੇ ਚਾਰੇ ਪਾਸੇ ਘੁੱਪ ਹਨੇਰਾ। ਤਾਰਿਆਂ ਦੀ ਲੋਏ ਰਿਹਾ ਲੱਭਦਾ ਮੰਜ਼ਿਲ, ਲੈ ਜੁਗਨੂੰ ਹਥੇਲੀ ਤੇ ਚੱਲਦਾ ਪਿਆ ਹਾਂ। ਮੈਂ ਬਲਦਾ ਪਿਆ ਹਾਂ, ਮੈਂ ਬਲਦਾ ਪਿਆ ਹਾਂ, ਮੈਂ ਬਲਦਾ ਪਿਆ ਹਾਂ, ਮੈਂ ਬਲਦਾ ਪਿਆ ਹਾਂ। ਲਾਸਟ ਸਟੈਂਜਾ ਹੈ ਇਸ ਦਾ, ਬੱਚਿਆਂ ਦੇ ਲਈ ਹੈ ਉਹ। ਮੈਂ ਸ਼ਬਦਾਂ ਦੀ ਜੋਤੀ ਜਗਾ ਕੇ ਹਟਾਂਗਾ, ਮੈਂ ਵਿਹੜੇ 'ਚ ਮਹਿਫਿਲ ਸਜਾ ਕੇ ਹਟਾਂਗਾ। ਮੈਂ ਸ਼ਬਦਾਂ ਦੀ ਜੋਤੀ ਜਗਾ ਕੇ ਹਟਾਂਗਾ, ਵਿਹੜੇ 'ਚ ਮਹਿਫਿਲ ਸਜਾ ਕੇ ਹਟਾਂਗਾ। ਮੈਂ ਪੈਰਾਂ 'ਚ ਘੁੰਗਰੂ ਬੰਨ੍ਹਦਾ ਪਿਆ ਹਾਂ, ਸੁਨੇਹਾ ਜੱਸੀ ਨੂੰ ਘੱਲਦਾ ਪਿਆ ਹਾਂ। ਮੈਂ ਬਲਦਾ ਪਿਆ ਹਾਂ, ਮੈਂ ਬਲਦਾ ਪਿਆ ਹਾਂ, ਮੈਂ ਬਲਦਾ ਪਿਆ ਹਾਂ, ਮੈਂ ਬਲਦਾ ਪਿਆ ਹਾਂ। ਮੈਂ ਦੀਵੇ 'ਚ ਤੇਲ ਚਰਬੀ ਦਾ ਪਾ ਕੇ, ਜ਼ਿੰਦਗੀ ਦੇ ਸਾਰੇ ਗਮ ਭੁਲਾ ਕੇ, ਮੈਂ ਰੋਸ਼ਨ ਚਿਰਾਗਾਂ ਨੂੰ ਕਰਦਾ ਪਿਆ ਹਾਂ। ਮੈਂ ਬਲਦਾ ਪਿਆ ਹਾਂ, ਮੈਂ ਬਲਦਾ ਪਿਆ ਹਾਂ, ਮੈਂ ਬਲਦਾ ਪਿਆ ਹਾਂ, ਮੈਂ ਬਲਦਾ ਪਿਆ ਹਾਂ। Thank you very much.